ਤੁਸੀਂ ਸੁਣ ਰਹੇ ਹੋ ਸੁਖਵਿੰਦਰ ਪੱਪੀ ਦਾ ਨਾਵਲ ਧਰਤ ਵਿਹੂਣੇ, ਕਾਂਡ ਪੰਦਰਵਾਂ। ਘਰ ਜਾ ਕੇ ਵੀਰਾਂ ਨੇ ਜਦੋਂ ਸੰਧੂ ਦਾ ਦਿੱਤਾ ਗਿਫਟ ਪੈਕੇਟ ਖੋਲ੍ਹਿਆ ਤਾਂ ਉਸ ਦੀ ਹੈਰਾਨੀ ਦੀ ਹੱਦ ਨਾ ਰਹੀ। ਉਸ ਵਿੱਚ ਇੱਕ ਨੀਲੀ ਜੀਨ ਤੇ ਖਾਦੀ ਦਾ ਕੁੜਤਾ ਸੀ। ਨੀਲੀ ਜੀਨ ਤਾਂ ਉਸ ਦਾ ਵਰ੍ਹਿਆਂ ਦਾ ਸੁਫ਼ਨਾ ਰਹੀ ਸੀ। ਘਰ 'ਚ ਨਾ ਤਾਂ ਬਾਪੂ ਦੀ ਹੈਸੀਅਤ ਸੀ ਕਿ ਉਹ ਇਕੱਲੇ-ਇਕੱਲੇ ਨਿਆਣੇ ਨੂੰ ਉਸ ਦੀ ਪਸੰਦ ਦੇ ਕੱਪੜੇ ਲੈ ਕੇ ਦੇ ਸਕਦਾ ਤੇ ਨਾ ਹੀ ਉਸ ਦੇ ਪਰਿਵਾਰ ਦੀਆਂ ਕੁੜੀਆਂ ਕਦੇ ਜੀਨ ਪਹਿਨਦੀਆਂ ਸੀ। ਉਸ ਦੇ ਚਿਹਰੇ ਤੇ ਆਈ ਖੁਸ਼ੀ ਚੰਦ ਪਲਾਂ ਬਾਅਦ ਹਲਕੀ ਉਦਾਸੀ 'ਚ ਬਦਲ ਗਈ। ਕਿਵੇਂ ਪਾਵਾਂਗੀ ਮੈਂ ਜੀਨ? ਮੇਰਾ ਆਲਾ-ਦੁਆਲਾ, ਮੇਰੀ ਮਾਂ ਸੀਬੋ, ਬਾਪੂ ਜੰਗੀਰ, ਆਂਢ-ਗੁਆਂਢ, ਸਕੇ ਸਕੇਰੇ, ਮੇਰਾ ਕੋੜਵਾਂ ਕਬੀਲਾ, ਮੇਰਾ ਪਿੰਡ ਤੇ ਉਸ ਦੀ ਸੂਈਆ ਤੰਤਰ ਤੋਂ ਵੀ ਭੈੜੀ ਸੱਥ, ਰਿਸ਼ਤੇਦਾਰ ਸਭ ਇਹ ਕਿਵੇਂ ਜਰਨਗੇ? ਅਖਬਾਰਾਂ 'ਚ ਰੋਜ਼ ਉਸਦਾ ਨਾਂ ਆਉਣ ਕਰਕੇ ਬਹੁਤ ਸਾਰੇ ਰਿਸ਼ਤੇਦਾਰ, ਆਂਢ-ਗੁਆਂਢ, ਗਲੀ ਮੁਹੱਲੇ ਦੇ ਲੋਕ ਸੀਬੋ ਤੇ ਜੰਗੀਰ ਕੋਲ ਕੁੜੀ ਦੇ ਵਿਗੜੇ ਚਾਲਿਆਂ ਖਿਲਾਫ਼ ਕਾਨਾਫੂਸੀ ਕਰ ਚੁੱਕੇ ਸੀ, ਪਰ ਗੱਲ ਹਾਲੇ ਕਾਨਾਫੂਸੀ ਤੱਕ ਹੀ ਸੀਮਤ ਸੀ। ਜਗੀਰ ਤੇ ਸੀਬੋ ਨੂੰ ਵੀ ਲੱਗਦਾ ਸੀ ਕਿ ਕੁੜੀ ਦਾ ਇਸ ਤਰ੍ਹਾਂ ਬਾਹਰ ਫਿਰਨਾ ਠੀਕ ਨਹੀਂ। ਸੰਦੀਪ ਦੇ ਇਸ ਗਿਫਟ ਪੈਕੇਟ ਨੇ ਉਸ ਅੰਦਰ ਇੱਕ ਜੰਗ ਛੇੜ ਦਿੱਤੀ। ਉਹ ਕਾਫੀ ਬੇਚੈਨ ਹੋ ਗਈ। ਉਹ ਜਦੋਂ ਵੀ ਕਾਲਜੋਂ ਮੁੜਦੀ, ਬੇਬੇ ਦੀ ਲੋਹੇ ਦੀ ਪੇਟੀ ਦੇ ਇੱਕ ਖੂੰਜੇ 'ਚ ਪਈ ਜੀਨ ਉਸ ਨੂੰ ਘੂਰਨ ਲੱਗਦੀ। ਉਸ ਨੂੰ ਲੱਗਦਾ ਕਿ ਇਸ ਜੀਨ ਦੇ ਪਿਛਵਾੜੇ ਲੱਗੀਆਂ ਦੋ ਜੇਬਾਂ ਨਹੀਂ, ਸਗੋਂ ਦੋ ਅੱਖਾਂ ਨੇ ਜੋ ਰਾਤ ਬਰਾਤੇ ਉਸ ਨੂੰ ਘੂਰ ਰਹੀਆਂ ਨੇ, ਜੋ ਉਸ ਦੇ ਵਿਦਰੋਹੀ ਪੁਣੇ ਨੂੰ ਵੰਗਾਰ ਰਹੀਆਂ ਨੇ, ਉਸ ਦੇ ਬਗਾਵਤੀ ਰੰਗਾਂ ਨੂੰ ਮਖੌਲ ਕਰਦੀ ਲੱਗਦੀ ਇਹ ਜੀਨ। ਜਿਉਂ-ਜਿਉਂ ਦਿਨ ਬੀਤ ਰਹੇ ਸੀ, ਉਸ ਲਈ ਇਹ ਜੀਨ ਸਰਾਪ ਬਣਦੀ ਜਾ ਰਹੀ ਸੀ। ਉਸ ਨੂੰ ਪ੍ਰੋਫੈਸਰ ਆਨੰਦ ਦਾ ਭਾਸ਼ਣ ਯਾਦ ਆਇਆ, ਔਰਤ, ਅਤੀਤ ਤੇ ਵਰਤਮਾਨ। ਕਿੱਥੇ ਹੈ ਵਰਤਮਾਨ? ਇੱਥੇ ਤਾਂ ਸਭ ਅਤੀਤ ਹੈ। ਅਤੀਤ ਦੀਆਂ ਸਰਾਪੀਆਂ ਰੂਹਾਂ ਮੇਰੇ ਵਰਤਮਾਨ ਨੂੰ ਹਰ ਥਾਂ ਘੇਰੀ ਖੜੀਆਂ ਹਨ। ਕਦੇ-ਕਦੇ ਉਸ ਨੂੰ ਰਾਤ ਨੂੰ ਲੱਗਦਾ, ਇਹ ਜੀਨ ਨਹੀਂ, ਇਹ ਮੇਰੇ ਪੁਰਖਿਆਂ ਦਾ ਆਖਰੀ ਖੱਤ ਹੈ ਜੋ ਵਕਤ ਦੇ ਡਾਕੀਏ ਨੇ ਮੇਰੇ ਤੱਕ ਪੁੱਜਦਾ ਕੀਤਾ ਹੈ। ਕੀ ਮੈਂ ਇਹ ਖੱਤ ਪੜ੍ਹ ਸਕਾਂਗੀ? ਉਹਨਾਂ ਦੇ ਖੂਨ ਦੀ ਲਿਪੀ 'ਚ ਲਿਖੇ ਇਹ ਅੱਖਰ ਕੀ ਮੈਂ ਉਠਾ ਲਵਾਂਗੀ? ਉਸ ਨੂੰ ਮੈਡਮ ਕਲਸੀ ਦੁਆਰਾ ਦਿੱਤੀ ਉਹ ਕਿਤਾਬ ਯਾਦ ਆਉਂਦੀ ਜੋ ਪਿੱਤਰੀ ਸੱਤਾ ਦੇ ਘਿਨਾਉਣੇ ਚਿਹਰੇ ਬਾਰੇ ਦੱਸਦੀ ਸੀ, ਉਸ ਦੇ ਬਾਰੀਕ ਜਾਲ ਬਾਰੇ, ਸੂਖਮ ਤੰਦਾਂ ਬਾਰੇ। ਉਸ ਨੂੰ ਆਪਣੇ ਆਪ ਤੇ ਗੁੱਸਾ ਆਇਆ, ਵੱਡੀ ਕਲਾਰਾ ਜੈਕਟਨ। ਹਰ ਬਦਲਾਅ ਦਿੱਲੀ ਤੋਂ ਪਹਿਲਾਂ ਆਪਣੇ ਦਿਲ 'ਚ ਹੁੰਦਾ ਸੀ। ਸਵੇਰੇ ਜਦੋਂ ਗੁਸਲਖਾਨੇ 'ਚੋਂ ਨਹਾ ਕੇ ਨਿਕਲੀ ਤਾਂ ਉਸ ਨੇ ਨੀਲੀ ਜੀਨ ਉੱਤੋਂ ਦੀ ਖਾਦੀ ਦਾ ਕੁੜਤਾ ਪਾਇਆ ਹੋਇਆ ਸੀ। ਉਸ ਨੂੰ ਵੇਖ ਕੇ ਸੀਬੋ ਦੇ ਮੂੰਹੋਂ ਇਹੀ ਨਿਕਲਿਆ, "ਨੀ ਆਹ ਕੀ ਪਾ ਲਈ ਚਿੱਤੜ ਘੁੱਟਣੀ ਜਿਹੀ? ਹੁਣ ਬੱਸ ਇਹਦੀ ਕਸਰ ਹੀ ਰਹਿ ਗਈ ਸੀ। ਤੈਨੂੰ ਸ਼ਰਮ ਨਹੀਂ ਆਉਂਦੀ ਭੋਰਾ, ਇਹੋ ਜਿਹੇ ਲੀੜੇ ਪਾ ਕੇ ਬੱਸਾਂ 'ਚ ਫਿਰੇਂਗੀ? ਤੈਂ ਲੱਛਣ ਕੀ ਫੜਿਆ ਇਹ?" ਵੀਰਾਂ ਚੁੱਪਚਾਪ ਆਪਣੇ ਮੂੰਹ 'ਚ ਰਬੜ ਬੈਂਡ ਲਈ ਆਪਣੇ ਵਾਲ ਵਾਹੁੰਦੀ ਰਹੀ। ਸੀਬੋ ਕੰਧੋਲੀ ਓਹਲੇ ਬੈਠੀ ਬੁੜਬੁੜ ਕਰਦੀ ਰਹੀ। ਅੱਜ ਸ਼ਾਇਦ ਪਹਿਲਾ ਦਿਨ ਹੋਵੇ ਜਦੋਂ ਬਿਨਾਂ ਰੋਟੀ ਖਾਧਿਆਂ ਹੀ ਬੱਸ ਅੱਡੇ ਨੂੰ ਆ ਗਈ ਸੀ।
ਬੱਸ ਅੱਡੇ ਕੋਲ ਪਹੁੰਚਦਿਆਂ ਹੀ ਉਸ ਨੂੰ ਚਾਚਾ ਬੀਰੂ ਬੱਕਰੀਆਂ ਲਈ ਜਾਂਦਾ ਮਿਲਿਆ। ਬੀਰੂ ਨੇ ਹੈਰਾਨੀ ਨਾਲ ਆਪਣੀਆਂ ਅੱਖਾਂ ਤੇ ਹੱਥ ਦਾ ਛੱਪਰ ਜਿਹਾ ਬਣਾਇਆ। ਮਖਾ ਵੀਰਾ ਕਮਲੀ ਏ ਕਿ ਭਾਈ ਤੂੰ ਹੋਰ ਐ ਕੋਈ? ਨਾ ਚਾਚਾ, ਦੀਂਦਾ ਘੱਟ ਐ ਤੈਨੂੰ? ਵੀਰਾ ਉਸ ਨੂੰ ਭੱਜ ਕੇ ਪਈ। ਤੂੰ ਤਾਂ ਸੌਰੀਏ ਊਈਂ ਐਂਟਰਨੀ ਬਣੀ ਫਿਰਦੀ ਏ। ਉਸਨੇ ਮੋਹ ਨਾਲ ਵੀਰਾਂ ਦੇ ਸਿਰ ਤੇ ਹੱਥ ਰੱਖ ਦਿੱਤਾ। ਬੱਸ 'ਚ ਪਿੰਡ ਦੇ ਮੁੰਡੇ ਉਸ ਵੱਲ ਹੋਰੂ-ਹੋਰੂ ਝਾਕਦੇ ਰਹੇ, ਪਰ ਕਾਲਜ ਅੰਦਰ ਉਸ ਦੀ ਚੰਗੀ ਖਾਸੀ ਪੈਠ ਹੋਣ ਕਰਕੇ ਕੁਝ ਬੋਲਣ ਤੋਂ ਡਰਦੇ ਸੀ। ਬੱਸ 'ਚ ਉਤਰ ਕੇ ਉਹ ਸਿੱਧੀ ਕੰਟੀਨ ਵੱਲ ਗਈ। ਸਵੇਰੇ ਰੋਟੀ ਨਾ ਖਾਣ ਕਰਕੇ ਉਸ ਦਾ ਮਨ ਚਾਹ ਪੀਣ ਨੂੰ ਕਰ ਰਿਹਾ ਸੀ। ਕੰਟੀਨ ਦੀ ਇੱਕ ਨੁੱਕਰੇ ਸੰਦੀਪ ਚੁੱਪਚਾਪ ਬੈਠਾ ਜਿਵੇਂ ਉਸ ਨੂੰ ਉਡੀਕ ਰਿਹਾ ਹੋਵੇ। ਸੰਦੀਪ ਨੇ ਜਦੋਂ ਵੀਰਾਂ ਨੂੰ ਕੁੜਤੇ ਜੀਨ 'ਚ ਵੇਖਿਆ, ਉਹ ਅੰਦਰ ਤੱਕ ਖਿੜ ਗਿਆ। ਵਾਹ ਜਨਾਬ, ਕਿਆ ਟੌਰ ਹੈ! ਸੱਚ ਕਹਾਂ ਵੀਰਾ, ਬਹੁਤ ਸੋਹਣੀ ਲੱਗਦੀ ਐ ਤੂੰ, ਸਹੁੰ ਵੱਡੇ ਮਹਾਰਾਜ ਦੀ। ਸੰਦੀਪ ਨੇ ਕਾਲੀਆਂ ਐਨਕਾਂ ਲਾ ਕੇ ਵੀਰਾਂ ਨਾਲ ਸੈਲਫੀ ਲਈ। ਕਿਆ ਜੋੜੀ ਬਣਦੀ ਹੈ ਆਪਣੀ। ਉਹ ਅੱਜ ਸਭ ਕੁਝ ਕਹਿ ਦੇਣਾ ਚਾਹੁੰਦਾ ਸੀ ਤੇ ਉਸਨੇ ਅੱਜ ਸਭ ਕੁਝ ਕਹਿ ਵੀ ਦਿੱਤਾ ਸੀ। ਵੀਰਾਂ ਵੀ ਉਸ ਦੀ ਮੁਹੱਬਤ ਵਿੱਚ ਰੰਗੀ ਗਈ ਸੀ। ਵੀਰਾਂ ਨੇ ਖੁਸ਼ੀ 'ਚ ਆਪਣੇ ਬੁੱਲ੍ਹਾਂ ਦਾ ਤਿਕੋਣ ਬਣਾਇਆ ਤੇ ਉਹ ਸ਼ਾਮ ਤੱਕ ਕੰਟੀਨ 'ਚ ਬੈਠੇ ਰਹੇ। ਉਹਨਾਂ ਆਪਣੇ ਰਿਸ਼ਤੇ ਬਾਰੇ ਮੌਕਮ ਨੂੰ ਦੱਸਣ ਦਾ ਫੈਸਲਾ ਲਿਆ। ਅਗਲੇ ਦਿਨ ਦੋਵਾਂ ਨੇ ਕਮਿਊਨ ਵਿੱਚ ਮੌਕਮ ਦੇ ਸਾਹਮਣੇ ਬੈਠ ਕੇ ਉਸ ਨੂੰ ਸਾਰੀ ਰਾਮ ਕਹਾਣੀ ਦੱਸ ਦਿੱਤੀ। ਮੌਕਮ ਚੁੱਪਚਾਪ ਸਾਰਾ ਕੁਝ ਸੁਣਦਾ ਗਿਆ ਤੇ ਦੋਵਾਂ ਦੀ ਸਾਰੀ ਕਥਾ ਸੁਣਨ ਤੋਂ ਬਾਅਦ ਕਹਿਣ ਲੱਗਿਆ, ਵੇਖੋ ਵੀਰਾਂ, ਮੈਨੂੰ ਤੇ ਦੀਪਕ ਨੂੰ ਤੁਹਾਡੀ ਇਸ ਗੱਲ ਦੀ ਪਹਿਲਾਂ ਹੀ ਭਿਣਕ ਸੀ। ਸਾਨੂੰ ਕੀ ਕਿਸੇ ਨੂੰ ਵੀ ਤੁਹਾਡੇ ਰਿਸ਼ਤੇ ਤੇ ਕੋਈ ਇਤਰਾਜ਼ ਨਹੀਂ, ਕਿਉਂਕਿ ਇਸ ਗੱਲ 'ਚ ਇਤਰਾਜ਼ ਕਰਨ ਯੋਗ ਕੁਝ ਹੈ ਵੀ ਨਹੀਂ। ਪਰ ਉਹ ਕੁਝ ਸਮੇਂ ਲਈ ਚੁੱਪ ਕਰ ਗਿਆ। ਪਰ ਇੱਥੇ ਤਿੰਨ ਨੁਕਤੇ ਬਹੁਤ ਅਹਿਮੀਅਤ ਵਾਲੇ ਨੇ। ਨੰਬਰ ਇੱਕ, ਕਿ ਤੁਹਾਡਾ ਇਹ ਸਬੰਧ ਅੰਤਰਜਾਤੀ ਹੈ, ਜਿਸ ਤੇ ਆਪਣੀ ਲਹਿਰ, ਜ਼ਮੀਨ ਅਧਿਕਾਰ ਅੰਦੋਲਨ ਜਾਂ ਵਿਦਿਆਰਥੀ ਜਥੇਬੰਦੀ ਨੂੰ ਕੋਈ ਇਤਰਾਜ਼ ਨਹੀਂ, ਪਰ ਤੁਹਾਡੇ ਪਰਿਵਾਰ ਸਮਾਜ ਲਈ ਇਹ ਕਿਸੇ ਚੁਣੌਤੀ ਤੋਂ ਘੱਟ ਨਹੀਂ। ਖਾਸ ਕਰਕੇ ਸੰਦੀਪ, ਕੰਨ ਖੋਲ੍ਹ ਕੇ ਸੁਣ ਲੈ, ਤੇਰਾ ਪਰਿਵਾਰ ਇਸ ਰਿਸ਼ਤੇ ਨੂੰ ਬਹੁਤ ਮੁਸ਼ਕਿਲ ਨਾਲ ਸਵੀਕਾਰ ਕਰੇਗਾ। ਤੈਨੂੰ ਇਸ ਲਈ ਚੰਗੀ ਖਾਸੀ ਲੜਾਈ ਲਈ ਤਿਆਰ ਰਹਿਣਾ ਚਾਹੀਦਾ ਹੈ, ਜਿਸ ਲਈ ਅਸੀਂ ਹਮੇਸ਼ਾ ਤੇਰੇ ਨਾਲ ਰਹਾਂਗੇ। ਦੂਸਰੀ ਗੱਲ ਵੀ ਸੁਣ ਲਓ, ਇਸ ਨੂੰ ਚਾਹੇ ਮੇਰਾ ਸੁਝਾਅ ਮੰਨੋ, ਚਾਹੇ ਕਿਸੇ ਜਾਬਤਾ ਬੰਦ ਸੰਗਠਨ ਦੀ ਮਜਬੂਰੀ ਜਾਂ ਉਸ ਦਾ ਅਨੁਸ਼ਾਸਨ, ਇਹਨੂੰ ਕੁਝ ਵੀ ਕਹੋ, ਵਿਆਹ ਤੋਂ ਪਹਿਲਾਂ ਤੁਹਾਡੇ 'ਚ ਕਿਸੇ ਕਿਸਮ ਦੇ ਹੋਰ ਸਬੰਧ ਨਹੀਂ ਹੋਣੇ ਚਾਹੀਦੇ। ਖਾਸ ਕਰਕੇ ਤੁਸੀਂ ਸੁਣੋ ਸੰਧੂ ਸਾਹਿਬ, ਕਿਉਂਕਿ ਤੁਸੀਂ ਅੱਜਕੱਲ੍ਹ ਜ਼ਿਆਦਾ ਹੀ ਆਜ਼ਾਦੀ ਮੇਰਾ ਬ੍ਰਾਂਡ ਦੇ ਪ੍ਰਚਾਰਕ ਹੋ। ਮੈਂ ਵੀ ਉਸ ਦਾ ਪ੍ਰਸ਼ੰਸਕ ਹਾਂ, ਪਰ ਉਸ ਦੀਆਂ ਕੁਝ ਸੀਮਤਾਈਆਂ ਨੇ, ਇਹਨੂੰ ਧਿਆਨ 'ਚ ਰੱਖਣਾ ਪਵੇਗਾ। ਇਹ ਮਸਲਾ ਸਿਰਫ ਸੰਦੀਪ ਜਾਂ ਵੀਰਾਂ ਦਾ ਹੀ ਨਹੀਂ, ਇਹ ਮਸਲਾ ਸਹੇ ਦੇ ਨਾਲ ਪਹੇ ਦਾ ਵੀ ਹੈ। ਇਹ ਮਸਲਾ ਉਹਨਾਂ ਬੇਮਤਲਬ ਚੁਣੌਤੀਆਂ ਦਾ ਹੈ ਜਿਨ੍ਹਾਂ ਦੇ ਵਿੱਚ ਅਸੀਂ ਆਪਣਾ ਕੀਮਤੀ ਵਕਤ ਜ਼ਾਇਆ ਨਹੀਂ ਕਰ ਸਕਦੇ। ਤੀਸਰਾ ਨੁਕਤਾ ਲਹਿਰ ਦੇ ਐਂਗਲ ਤੋਂ ਹੈ।
ਅੱਜ ਜ਼ਮੀਨ ਅਧਿਕਾਰ ਸੰਗਠਨ ਸੌ ਤੋਂ ਉੱਪਰ ਪਿੰਡਾਂ ਵਿੱਚ ਫੈਲ ਚੁੱਕਿਆ ਹੈ ਤੇ ਹੋਰ ਜ਼ਿਲ੍ਹਿਆਂ 'ਚ ਫੈਲ ਰਿਹਾ ਹੈ। ਇਸ ਵਕਤ ਤੁਹਾਡੀ ਦੋਵਾਂ ਦੀ ਇਸ ਜ਼ਮੀਨੀ ਲੜਾਈ ਨੂੰ ਬਹੁਤ ਲੋੜ ਹੈ। ਬੇਸ਼ੱਕ ਦੋ ਚਾਰ ਹੋਰ ਕੁੜੀਆਂ ਵੀ ਸੰਗਠਨ 'ਚ ਕੰਮ ਕਰਦੀਆਂ ਨੇ, ਪਰ ਵੀਰਾਂ ਦੇ ਬਰਾਬਰ ਦੀ ਕੁੜੀ ਸਾਡੇ ਕੋਲ ਹੋਰ ਨਹੀਂ। ਜੇਕਰ ਤੁਸੀਂ ਦੋਵੇਂ ਵਿਆਹ ਕਰਵਾ ਕੇ ਆਪਣੇ ਘਰੇ ਬੈਠ ਜਾਂਦੇ ਹੋ ਤਾਂ ਇਹ ਉਹਨਾਂ ਸੈਂਕੜੇ ਲੋਕਾਂ ਦੀ ਪਿੱਠ ਵਿੱਚ ਛੁਰਾ ਹੋਵੇਗਾ ਜਿਨ੍ਹਾਂ ਨੇ ਸੰਗਠਨ ਤੋਂ ਸੇਧ ਲੈਂਦਿਆਂ ਆਪੋ ਆਪਣੇ ਪਿੰਡਾਂ 'ਚ ਸੱਤਾ ਦੇ ਕਰਿੰਦਿਆਂ ਨਾਲ ਦੁਸ਼ਮਣੀਆਂ ਸਹੇੜ ਲਈਆਂ ਹਨ। ਪਿੰਡਾਂ ਵਿੱਚ ਲੜਾਈ ਕਤਲਾਂ ਤੱਕ ਪਹੁੰਚੀ ਹੋਈ ਹੈ। ਪੁਲਿਸ ਪ੍ਰਸ਼ਾਸਨ ਆਪਣੀ ਸਾਰੀ ਟੀਮ ਨੂੰ ਉਲਝਾਉਣ ਲਈ ਸਿਰ ਧੜ ਦੀ ਬਾਜੀ ਲਾ ਕੇ ਚੱਲ ਰਿਹਾ ਹੈ। ਤੁਹਾਨੂੰ ਪਤਾ ਹੀ ਹੈ, ਮੇਰੇ ਤੇ ਦੀਪਕ ਤੇ ਦੋ ਦਰਜਨ ਤੋਂ ਵੀ ਵੱਧ ਝੂਠੇ ਕੇਸ ਚੱਲ ਰਹੇ ਹਨ। ਹੁਣ ਸ਼ਾਇਦ ਉਹ ਸਮਾਂ ਦੂਰ ਨਹੀਂ ਜਦੋਂ ਅਸੀਂ ਦੋਵੇਂ ਜੇਲ੍ਹ 'ਚ ਹੋਈਏ। ਪਿੱਛੋਂ ਇਸ ਲੜਾਈ ਨੂੰ ਕੌਣ ਸਾਂਭੇਗਾ? ਮੈਂ ਜੋ ਟੀਮ ਵੇਖਦਾ ਹਾਂ ਉਸ 'ਚ ਸੰਦੀਪ, ਵੀਰਾ, ਅਮਨ, ਸ਼ੰਕਰ, ਬਲਬੀਰੋ, ਬਸ ਤੁਸੀਂ ਪੰਜ ਚਾਰ ਲੋਕ ਹੋ। ਅੱਜ ਕੋਈ ਵੀ ਤਿਲਕਣਬਾਜ਼ੀ ਵਾਲਾ ਫੈਸਲਾ ਸਾਨੂੰ ਬਹੁਤ ਦੂਰ ਲਿਜਾ ਕੇ ਸੁੱਟ ਸਕਦਾ ਹੈ। ਤੁਸੀਂ ਵੇਖਿਆ ਹੀ ਹੈ ਕਿ ਜ਼ਮੀਨ ਦੀ ਇਸ ਲੜਾਈ 'ਚ ਔਰਤਾਂ ਦੀ ਭੂਮਿਕਾ ਕਿੰਨੀ ਵੱਡੀ ਹੈ, ਪਰ ਸਾਡੀ ਤਰਾਸਦੀ ਹੈ ਕਿ ਸਾਡੇ ਕੋਲ ਔਰਤਾਂ ਲੀਡਰ ਨਹੀਂ ਹਨ। ਸੋ ਭਾਈ ਜਰਾ ਬਚ ਕੇ ਮੋੜ ਦੀ ਕਹਾਣੀ ਨੂੰ ਯਾਦ ਰੱਖਿਓ। ਚਲੋ ਖੈਰ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਉਸਨੇ ਆਪਣਾ ਘਸਿਆ ਜਿਹਾ ਪਰਸ ਕੱਢਿਆ, ਉਸ 'ਚੋਂ ਸੌ ਸੌ ਰੁਪਏ ਦੇ ਦੋ ਨੋਟ ਕੱਢੇ ਤੇ ਦੋਵਾਂ ਨੂੰ ਫੜਾ ਦਿੱਤੇ। ਨੋਟ ਫੜਨ ਵੇਲੇ ਪਤਾ ਨਹੀਂ ਕਿਉਂ ਵੀਰਾਂ ਦਾ ਮਨ ਭਰ ਆਇਆ। ਸ਼ਾਇਦ ਯਾਦ ਆਇਆ ਹੋਵੇ ਅੱਜ ਇਹ ਸਭ ਕੁਝ ਮੇਰੇ ਮਾਂ-ਪਿਓ ਨੇ ਕਰਨਾ ਸੀ। ਵੀਰਾਂ ਦੀਆਂ ਅੱਖਾਂ 'ਚ ਹੰਝੂ ਆ ਗਏ। ਉਸਨੇ ਆਪਣਾ ਸਿਰ ਕੋਲ ਬੈਠੇ ਮੌਕਮ ਦੇ ਮੋਢੇ ਨਾਲ ਲਾ ਦਿੱਤਾ। ਮੌਕਮ ਵੀ ਕੁਝ ਪਲਾਂ ਲਈ ਭਾਵੁਕ ਹੋ ਗਿਆ ਤੇ ਉਸਨੇ ਵੀਰਾਂ ਦੇ ਸਿਰ ਤੇ ਹੱਥ ਰੱਖ ਦਿੱਤਾ। ਵੀਰਾਂ ਨੂੰ ਯਾਦ ਆਇਆ ਕਿ ਪਿਛਲੇ ਸਾਲਾਂ 'ਚ ਮੈਂ ਮੌਕਮ ਨਾਲ ਕਿੰਨਾ ਸਫ਼ਰ ਕੀਤਾ ਹੈ। ਕਾਲਜਾਂ, ਯੂਨੀਵਰਸਿਟੀਆਂ, ਪਿੰਡਾਂ, ਵਿਹੜਿਆਂ, ਹਨੇਰ ਕਮਰਿਆਂ, ਧਰਮਸ਼ਾਲਾਵਾਂ ਵਿੱਚ ਕਿੰਨੀਆਂ ਹੀ ਮੀਟਿੰਗਾਂ, ਰੈਲੀਆਂ ਉਸ ਨਾਲ ਕੀਤੀਆਂ ਸਨ। ਉਸ ਦੇ ਨਾਲ ਹੁੰਦਿਆਂ ਉਸ ਨੂੰ ਕਦੇ ਵੀ ਕਿਸੇ ਤੋਂ ਡਰ ਨਹੀਂ ਸੀ ਲੱਗਿਆ। ਬਹੁਤ ਸਾਲਾਂ ਤੋਂ ਉਸਨੇ ਕਦੇ ਆਪਣੇ ਪਰਿਵਾਰ ਨਾਲ ਖੁੱਲ੍ਹ ਕੇ ਗੱਲ ਨਹੀਂ ਸੀ ਕੀਤੀ, ਪਰ ਉਸ ਦੀ ਹਰ ਗੱਲ ਮੌਕਮ ਨਾਲ ਸਾਂਝੀ ਹੁੰਦੀ ਸੀ। ਉਹ ਉਸ ਦਾ ਭਰਾ, ਪਿਤਾ, ਮਾਰਗਦਰਸ਼ਕ, ਹੋਰ ਪਤਾ ਨਹੀਂ ਕੀ ਕੀ ਬਣ ਕੇ ਉਸ ਦੇ ਇਰਦ-ਗਿਰਦ ਰਿਹਾ ਸੀ। ਸੋ ਇਹਨਾਂ ਪਲਾਂ 'ਚ ਉਸ ਦਾ ਇੰਨਾ ਕੁ ਭਾਵੁਕ ਹੋ ਜਾਣਾ ਕੋਈ ਓਪਰੀ ਗੱਲ ਨਹੀਂ ਸੀ। ਕਿੰਨਾ ਵੱਡਾ ਫੈਸਲਾ ਲੈ ਲਿਆ ਸੀ ਵੀਰਾਂ ਨੇ। ਨਾ ਮਾਂ ਨੂੰ ਖਬਰ ਸੀ, ਨਾ ਬਾਪ ਨੂੰ, ਨਾ ਭੈਣ ਭਾਈ ਨੂੰ, ਨਾ ਕਿਸੇ ਹੋਰ ਰਿਸ਼ਤੇਦਾਰ ਨੂੰ। ਉਹ ਚੰਦ ਪਲਾਂ 'ਚ ਹੀ ਆਪਣੀ ਤਮਾਮ ਉਮਰ ਕਿਸੇ ਦੇ ਨਾਂ ਕਰ ਆਈ ਸੀ। ਰਾਤ ਨੂੰ ਉਸ ਦੀ ਅੱਖ ਨਾ ਲੱਗੀ। ਉਸ ਦੇ ਆਸੇ-ਪਾਸੇ ਜੰਗੀਰ ਤੇ ਸੀਬੋ ਘੁਰਾੜੇ ਮਾਰ ਰਹੇ ਸਨ। ਉਸ ਨੂੰ ਪਈ ਪਈ ਨੂੰ ਮੌਕਮ ਦੀਆਂ ਕਰੜੀਆਂ ਗੱਲਾਂ ਯਾਦ ਆਈਆਂ। ਬਹੁਤ ਵਜ਼ਨਦਾਰ ਗੱਲਾਂ ਸੀ ਸਾਰੀਆਂ। ਕੱਲ੍ਹ ਨੂੰ ਕੌਣ ਖੜੇਗਾ ਮੇਰੇ ਨਾਲ, ਨਾ ਮਾਂ-ਬਾਪ ਤੇ ਨਾ ਕੋਈ ਭੈਣ ਭਾਈ। ਇਥੋਂ ਤੱਕ ਆਲੇ ਦੁਆਲੇ ਦੇ ਪੰਜਾਹ ਪਿੰਡਾਂ ਦੇ ਚੌਧਰੀ ਸਮੇਤ ਪ੍ਰਸ਼ਾਸਨ ਦੇ ਉਸ ਦੇ ਦੁਸ਼ਮਣ ਬਣ ਚੁੱਕੇ ਸੀ। ਜੇ ਮੈਂ ਭਾਵੁਕਤਾ ਵਸ ਕੋਈ ਐਸਾ ਕਦਮ ਚੁੱਕ ਲਿਆ ਤਾਂ ਕੀ ਬਣੇਗਾ ਮੇਰਾ? ਪਰ ਸੰਦੀਪ ਕੋਈ ਲੁੱਚਾ ਲੰਡਾ ਆਦਮੀ ਤਾਂ ਨਹੀਂ। ਉਹ ਮੇਰੇ ਤੋਂ ਸੀਨੀਅਰ ਤੇ ਸਤਿਕਾਰਿਤ ਦੋਸਤ ਹੈ ਜੋ ਦਿਨ ਰਾਤ ਇਸ ਲਹਿਰ ਲਈ ਲੜ ਰਿਹਾ ਹੈ। ਮੈਂ ਮੂਰਖ ਗੱਲਾਂ ਕਿਉਂ ਸੋਚਦੀ ਹਾਂ? ਉਸ ਨੂੰ ਵਾਰ-ਵਾਰ ਉਸਦੇ ਗੋਰੇ ਚਿਹਰੇ ਤੇ ਸੰਧੂਰੀ ਪੱਗ ਯਾਦ ਆਉਂਦੀ ਰਹੀ।
ਉਹ ਜ਼ਿੰਦਗੀ ਦੇ ਬਹੁਤ ਵੱਡੇ ਫੈਸਲੇ ਨੂੰ ਚੁੱਪਚਾਪ ਆਪਣੇ ਸੀਨੇ ਨਾਲ ਲਾਈ ਸੌਂ ਗਈ, ਪਰ ਹਾਲੇ ਵੀ ਕਈ ਵਿਚਾਰ ਉਸ ਦੇ ਸਿਰ ਅੰਦਰ ਜਾਗ ਰਹੇ ਸਨ। ਕਾਂਡ ਸੋਲ੍ਹਵਾਂ। ਸ਼ਾਮ ਨੂੰ ਜਦੋਂ ਮੌਕਮ ਤੇ ਦੀਪਕ ਕਮਿਊਨ 'ਚ ਇਕੱਠੇ ਹੋਏ ਤਾਂ ਮੌਕਮ ਨੇ ਵੀਰਾਂ ਤੇ ਸੰਦੀਪ ਵਾਲੀ ਸਾਰੀ ਘਟਨਾ ਉਸ ਨਾਲ ਸਾਂਝੀ ਕੀਤੀ। ਦੀਪਕ ਹੈਰਾਨੀ ਨਾਲ ਆਪਣੇ ਖਾਸ ਅੰਦਾਜ਼ 'ਚ ਸਿਰਫ ਇੰਨਾ ਹੀ ਕਹਿ ਸਕਿਆ, ਅੱਛਾ ਜੀ, ਕੀ ਖਿਆਲ ਹੈ ਤੇਰਾ ਇਸ ਬਾਰੇ? ਮੌਕਮ ਨੇ ਉਸ ਦੀ ਰਾਏ ਜਾਣਨੀ ਚਾਹੀ। ਮੇਰਾ ਖਿਆਲ ਹੁਣ ਕੀ ਹੈ, ਸ਼ਗਨ ਤਾਂ ਤੁਸਾਂ ਪਾ ਤਾ, ਮਾਨਤਾ ਦੇਤੀ, ਗੱਲ ਖਤਮ, ਪਰ ਮੇਰੀ ਬ੍ਰਾਹਮਣ ਵਿੱਦਿਆ ਕੁਝ ਹੋਰ ਕਹਿੰਦੀ ਏ। ਪੋਜ਼ਿਟਿਵ ਸੋਚੀਦਾ ਹੁੰਦਾ ਦੇਵਤਾ ਜੀ, ਹਰ ਵੇਲੇ ਪੁੱਠੀ ਬ੍ਰਾਹਮਣ ਵਿੱਦਿਆ ਨਹੀਂ ਚੱਕੀ ਰੱਖਦੇ ਹੁੰਦੇ। ਦੋਵੇਂ ਸਿਆਣੇ ਨੇ, ਕੁੱਲ ਵਕਤੀ ਹੋਣ ਵੱਲ ਵੱਧ ਰਹੇ ਨੇ, ਮੈਰਿਜ ਵੀ ਇੰਟਰਕਾਸਟ ਹੈ, ਮੈਂ ਸਾਰੀਆਂ ਗੱਲਾਂ ਧਿਆਨ 'ਚ ਰੱਖ ਕੇ ਹੀ ਮਾਨਤਾ ਦਿੱਤੀ ਹੈ। ਮੌਕਮ ਨੇ ਗੱਲ ਖਤਮ ਕੀਤੀ। ਮੈਂ ਵੀ ਸਾਰੀਆਂ ਗੱਲਾਂ ਧਿਆਨ 'ਚ ਰੱਖ ਕੇ ਹੀ ਕਿਹਾ ਕਿ ਮੇਰੀ ਬ੍ਰਾਹਮਣ ਵਿੱਦਿਆ ਕੁਝ ਹੋਰ ਕਹਿੰਦੀ ਹੈ। ਦੀਪਕ ਮੌਕਮ ਦੀਆਂ ਅੱਖਾਂ 'ਚ ਸਿੱਧਾ ਝਾਕਿਆ। ਪਰ ਪਤਾ ਤਾਂ ਲੱਗੇ ਕੀ ਕਹਿੰਦੀ ਹੈ ਤੇਰੀ ਬ੍ਰਾਹਮਣ ਵਿੱਦਿਆ। ਹੁਣ ਨੇਤਾ ਜੀ, ਜਦੋਂ ਇਹ ਸਮਾਂ ਆਇਆ ਮੈਂ ਉਦੋਂ ਹੀ ਦੱਸੂ। ਹੁਣ ਤੁਸੀਂ ਇਹ ਦੱਸੋ ਕਿ ਢਿਲਵਾਂ ਦਾ ਕੀ ਕਰਨਾ ਹੈ। ਜ਼ਮੀਨ ਜੱਟ ਛੱਡਣੀ ਨਹੀਂ ਚਾਹੁੰਦੇ ਤੇ ਨਾ ਪ੍ਰਸ਼ਾਸਨ ਛੁਡਾਉਣੀ ਚਾਹੁੰਦਾ ਹੈ, ਪਰ ਦਲਿਤ ਆਪਣੇ ਹਿੱਸੇ ਦੀ ਜ਼ਮੀਨ ਲਈ ਮਰਨ ਮਾਰਨ ਨੂੰ ਤਿਆਰ ਬੈਠੇ ਨੇ। ਫੈਸਲਾ ਦਿਓ ਕੀ ਕਰੀਏ? ਮੌਕਮ ਨੇ ਪਲ ਦੋ ਪਲ ਸੋਚਿਆ। ਸਾਰੇ ਜ਼ਿਲ੍ਹੇ ਦੇ ਆਗੂ ਤੇ ਵਰਕਰਾਂ ਨੂੰ ਬੁਲਾ ਕੇ ਸਭ ਦੀ ਰਾਏ ਲਵੋ। ਇਹ ਬਹੁਤ ਵੱਡੇ ਟਕਰਾਅ ਦਾ ਮਸਲਾ ਹੈ, ਇਸ ਵੱਡੇ ਫੈਸਲੇ 'ਚ ਸਭ ਦੀ ਭਾਗੀਦਾਰੀ ਜ਼ਰੂਰੀ ਹੈ। ਦੋ ਦਿਨਾਂ ਬਾਅਦ ਬਰਨਾਲਾ ਜ਼ਿਲ੍ਹੇ ਦੇ ਪਿੰਡਾਂ 'ਚੋਂ ਪੰਜਾਹ ਸੱਠ ਜਣੇ ਇਕੱਠੇ ਹੋਏ। ਕੱਲੇ-ਕੱਲੇ ਨੇ ਆਪੋ ਆਪਣੀ ਰਾਏ ਰੱਖਣੀ ਸ਼ੁਰੂ ਕੀਤੀ। ਕਈ ਲੋਕਾਂ ਦੀ ਰਾਏ ਸੀ ਕਿ ਰਾਤ ਨੂੰ ਜ਼ਮੀਨ ਤੇ ਕਬਜ਼ਾ ਕਰ ਲਿਆ ਜਾਵੇ। ਕਈ ਲੋਕ ਪ੍ਰਸ਼ਾਸਨ ਨੂੰ ਬੇਨਤੀ ਕਰਨ ਦੀ ਗੱਲ ਕਰ ਰਹੇ ਸੀ। ਕੁਝ ਹੋਰ ਬਾਕੀ ਪਾਰਟੀਆਂ ਨੂੰ ਨਾਲ ਲੈ ਕੇ ਮੁੱਖ ਮੰਤਰੀ ਤੱਕ ਪਹੁੰਚ ਕਰਨ ਦੀ ਰਾਏ ਦੇ ਰਹੇ ਸੀ। ਦੀਪਕ ਸਭ ਦੇ ਵਿਚਾਰ ਲਿਖ ਰਿਹਾ ਸੀ। ਅਖੀਰ ਇੱਕ ਗੱਲ ਤੇ ਸਹਿਮਤੀ ਬਣੀ ਕਿ ਬਰਨਾਲੇ ਇੱਕ ਵੱਡਾ ਇਕੱਠ ਕੀਤਾ ਜਾਵੇ। ਇਸ ਵਾਰ ਇਹ ਵੀ ਫੈਸਲਾ ਲਿਆ ਗਿਆ ਕਿ ਇਸ ਇਕੱਠ 'ਚ ਕਿਸਾਨ ਯੂਨੀਅਨਾਂ ਨੂੰ ਵੀ ਨਾਲ ਲਿਆ ਜਾਣਾ ਚਾਹੀਦਾ ਹੈ, ਕਿਉਂਕਿ ਪ੍ਰਸ਼ਾਸਨ ਲੜਾਈ ਨੂੰ ਦਲਿਤ ਵਰਸਸ ਜੱਟ ਬਣਾਉਣ ਦੀ ਪੂਰੀ ਵਾਹ ਲਾ ਰਿਹਾ ਸੀ। ਸੋਸ਼ਲ ਮੀਡੀਆ ਤੇ ਵੀ ਕਈ ਲੋਕ ਇਸ ਲੜਾਈ ਨੂੰ ਆਪੋ ਆਪਣੇ ਢੰਗ ਨਾਲ ਪੇਸ਼ ਕਰਨ ਦਾ ਯਤਨ ਕਰ ਰਹੇ ਸਨ। ਪੁਰਾਣੇ ਪਿੰਡਾਂ ਦੇ ਨਾਲ-ਨਾਲ ਕੁਝ ਹੋਰ ਨਵੇਂ ਪਿੰਡਾਂ ਤੱਕ ਪਹੁੰਚ ਕਰਨ ਦਾ ਫੈਸਲਾ ਲਿਆ ਗਿਆ। ਇਸ ਵਿੱਚ ਵੀਰਾਂ ਦਾ ਪਿੰਡ ਰੰਗੀਆ ਵੀ ਸ਼ਾਮਲ ਸੀ। ਵੀਰਾਂ ਦੀ ਡਿਊਟੀ ਲਾਈ ਗਈ। ਉਹ ਆਪਣੇ ਪਿੰਡ 'ਚੋਂ ਵੱਧ ਤੋਂ ਵੱਧ ਔਰਤਾਂ ਦੀ ਸ਼ਮੂਲੀਅਤ ਯਕੀਨੀ ਬਣਾਵੇ। ਅਮਨ, ਸੰਦੀਪ, ਸ਼ੰਕਰ ਉਸ ਨੂੰ ਆਲੇ-ਦੁਆਲੇ ਦੇ ਪਿੰਡਾਂ 'ਚ ਲੈ ਕੇ ਜਾਣਗੇ। ਜੇ ਕਦੇ ਲੋੜ ਹੋਈ ਤਾਂ ਵੀਰਾਂ ਅਲੱਗ-ਅਲੱਗ ਪਿੰਡਾਂ 'ਚ ਜਾ ਕੇ ਵਿਹੜੇ ਦੀਆਂ ਔਰਤਾਂ ਕੋਲ ਰਾਤ ਨੂੰ ਰਹੇ ਵੀ। ਵੀਰਾਂ ਸਵਖਤੇ ਹੀ ਪਿੰਡਾਂ ਨੂੰ ਨਿਕਲ ਜਾਂਦੀ, ਕਦੇ ਬੱਸ ਤੇ, ਕਦੇ ਮੋਟਰਸਾਈਕਲ ਤੇ, ਕਦੇ ਉਸ ਨੂੰ ਪਿੰਡ ਵਾਲੇ ਆਪ ਆ ਕੇ ਲੈ ਜਾਂਦੇ। ਕਈ ਪਿੰਡਾਂ ਵਿੱਚ ਉਸ ਨਾਲ ਬਲਬੀਰੋ ਵੀ ਚਲੀ ਜਾਂਦੀ। ਸਭ ਤੋਂ ਔਖੀ ਮੀਟਿੰਗ ਉਸ ਨੂੰ ਆਪਣੇ ਪਿੰਡ ਰੰਗੀਆ ਦੀ ਲੱਗੀ। ਕਈ ਸਾਲਾਂ ਤੋਂ ਸਟੇਜਾਂ ਤੇ ਬੋਲਦੇ ਰਹਿਣ ਕਾਰਨ ਉਸ ਨੂੰ ਲੋਕਾਂ ਸਾਹਮਣੇ ਬੋਲਣ 'ਚ ਕੋਈ ਝਿਜਕ ਨਹੀਂ ਸੀ, ਪਰ ਆਪਣੇ ਪਿੰਡ ਵਾਲੀ ਮੀਟਿੰਗ 'ਚ ਆਪਣਿਆਂ ਸਾਹਮਣੇ ਜਿਵੇਂ ਉਸ ਕੋਲ ਸ਼ਬਦ ਹੀ ਮੁੱਕ ਗਏ ਹੋਣ। ਇਸ ਮੀਟਿੰਗ 'ਚ ਦਸ ਪੰਦਰਾਂ ਔਰਤਾਂ, ਚਾਰ ਪੰਜ ਮੁੰਡੇ, ਚਾਰ ਪੰਜ ਪਕਰੋੜ ਆਦਮੀ ਤੇ ਚਾਚਾ ਬੀਰੂ ਵੀ ਸ਼ਾਮਲ ਸੀ।
ਮੀਟਿੰਗ 'ਚ ਚਾਚੇ ਬੀਰੂ ਨੂੰ ਲੱਗਿਆ ਕਿ ਸਾਡੀ ਕੁੜੀ ਕਿਵੇਂ ਚਵਰ-ਚਵਰ ਬੋਲੀ ਜਾਂਦੀ ਹੈ, ਪਰ ਉਸ ਦੀ ਕੋਈ ਗੱਲ ਉਸ ਦੇ ਪੱਲੇ ਨਾ ਪਈ। ਬਾਅਦ 'ਚ ਜਦ ਬਾਅਦ 'ਚ ਜਦੋਂ ਬਲਬੀਰੋ ਬੋਲੀ ਤਾਂ ਜਾ ਕੇ ਬੀਰੂ ਨੂੰ ਗੱਲ ਸਮਝ ਆਈ ਕਿ ਸਾਡੇ ਹਿੱਸੇ 'ਚ ਕੋਈ ਜ਼ਮੀਨ ਹੈ ਜੋ ਕੋਈ ਹੋਰ ਦੱਬੀ ਬੈਠਾ ਹੈ। ਕਈ ਪਿੰਡਾਂ 'ਚ ਇਹ ਜ਼ਮੀਨ ਛੁਡਵਾਈ ਜਾ ਚੁੱਕੀ ਹੈ, ਕਈ ਪਿੰਡਾਂ 'ਚ ਵੱਡੇ ਲੋਕ ਛੱਡ ਨਹੀਂ ਰਹੇ। ਐਨੀ ਜ਼ਮੀਨ 'ਚ ਸਹੁਰਿਆਂ ਨੇ ਕੀ ਲਿਟਣਾ? ਚਾਚੇ ਬੀਰੂ ਨੇ ਆਪਣੇ ਆਪ ਨੂੰ ਸਵਾਲ ਕੀਤਾ। ਖੌਰੇ ਲਿਟਣਾ ਹੀ ਹੋਵੇ ਭਾਈ, ਫਿਰ ਉਸਨੇ ਆਪ ਹੀ ਜਵਾਬ ਕੱਢ ਲਿਆ। ਜੇ ਵੀਰਾਂ ਕਮਲੀ ਦੇ ਕਹਿਣ ਮੂਜਬ ਆਪਾਂ ਨੂੰ ਵੀ ਜ਼ਮੀਨ ਮਿਲ ਜੇ, ਫਿਰ ਹੇਮਾ ਮਾਲਿਨੀ ਤੇ ਡੋਗਰ ਤਾਂ ਮੌਜਾਂ ਕਰਨਗੇ, ਉਹ ਸੋਚਣ ਲੱਗਿਆ। ਆਪਣੇ ਪਿੰਡ ਦੀ ਮੀਟਿੰਗ ਸੁੱਖ ਸਾਂਦ ਨਾਲ ਨਿੱਬੜ ਜਾਣ ਤੇ ਵੀਰਾਂ ਨੂੰ ਸਾਹ ਜਿਹਾ ਆ ਗਿਆ, ਪਰ ਉਸ ਨੂੰ ਇੱਕ ਗੱਲ ਜੋ ਇਸ ਮੀਟਿੰਗ 'ਚ ਸਮਝ ਆਈ, ਉਹ ਸੀ ਲੋਕ ਭਾਸ਼ਾ। ਹਾਲਾਂਕਿ ਬਲਬੀਰੋ ਵੀਰਾਂ ਨੂੰ ਵੱਧ ਪੜ੍ਹੀ ਲਿਖੀ ਹੋਣ ਕਰਕੇ ਆਪਣਾ ਆਗੂ ਮੰਨਦੀ ਸੀ, ਪਰ ਵੀਰਾਂ ਨੂੰ ਅੱਜ ਇਹ ਬਹੁਤ ਡੂੰਘਾ ਅਹਿਸਾਸ ਹੋਇਆ। ਜੋ ਗੱਲਾਂ ਬਲਬੀਰੋ ਨੇ ਬਹੁਤ ਸੌਖੀ ਤਰ੍ਹਾਂ ਲੋਕ ਭਾਸ਼ਾ 'ਚ ਪਿੰਡ ਦੀਆਂ ਬਿਲਕੁਲ ਅਨਪੜ੍ਹ ਔਰਤਾਂ ਨੂੰ ਸਮਝਾ ਦਿੱਤੀਆਂ ਸਨ, ਉਹੀ ਗੱਲਾਂ ਉਸਨੇ ਬੜੀ ਔਖੀ ਹੋ ਕੇ ਉਹਨਾਂ ਨੂੰ ਦੱਸੀਆਂ ਸੀ। ਕਈ ਵਾਰ ਉਸਨੂੰ ਲੱਗਦਾ ਸੀ ਕਿ ਅਨਪੜ੍ਹ ਲੋਕਾਂ ਨੂੰ ਸਮਝਾਉਣ ਲਈ ਆਪਣੀ ਹੀ ਭਾਸ਼ਾ ਦਾ ਅਨੁਵਾਦ ਕੀਤਾ ਜਾ ਰਿਹਾ ਹੈ। ਉਸ ਨੂੰ ਕਈ ਵਾਰੀ ਇਹ ਸ਼ਬਦ ਵਰਤਣਾ ਪੈਂਦਾ ਸੀ, ਭੂਮੀਪਤੀ, ਸਿਆਸੀ ਗੁੰਡਾ ਗੱਠਜੋੜ। ਪਰ ਬਲਬੀਰੋ ਦਾ ਇਹ ਕਹਿਣਾ ਸੀ ਕਿ ਇਹ ਸਾਡੇ ਖਿਲਾਫ ਜੋ ਭੁੱਚੋ ਪੰਚਾਇਤ ਤੁਰੀ ਫਿਰਦੀ ਹੈ। ਉਸ ਨੂੰ ਲੱਗਿਆ ਕਿ ਸੁਣਨ ਵਾਲੇ ਸਰੋਤਿਆਂ ਤੇ ਉਸ ਦੀ ਮਾਰ ਜ਼ਿਆਦਾ ਗਹਿਰੀ ਤੇ ਤਿੱਖੀ ਸੀ। ਭੁੱਚੋ ਪੰਚਾਇਤ ਸੁਣਨ ਬਾਅਦ ਸਰੋਤਿਆਂ ਅੰਦਰ ਜੋ ਬਿੰਬ ਬਣਦਾ ਸੀ, ਜੋ ਉਸ ਦਾ ਨਕਸ਼ਾ ਬਣਦਾ ਸੀ, ਉਹ ਭੂਮੀਪਤੀ ਸਿਆਸੀ ਗੱਠਜੋੜ ਹੀ ਸੀ। ਸੈਂਕੜੇ ਕਿਤਾਬਾਂ ਪੜ੍ਹਨ, ਅਣਗਿਣਤ ਮੀਟਿੰਗਾਂ, ਸੈਮੀਨਾਰ ਅਟੈਂਡ ਕਰਨ ਤੋਂ ਬਾਅਦ ਵੀਰਾਂ ਦੀ ਭਾਸ਼ਾ ਅੰਦਰ ਵੀ ਇੱਕ ਖਾਸ ਕਿਸਮ ਦੀ ਬੌਧਿਕਤਾ ਦਾ ਰੰਗ ਆ ਗਿਆ ਸੀ। ਉਸ ਨੂੰ ਅੱਜ ਇਹ ਵਾਰ-ਵਾਰ ਮਹਿਸੂਸ ਹੋਇਆ। ਉਸ ਨੂੰ ਲੱਗਿਆ ਕਿ ਇਹ ਖੱਸੀ ਬੌਧਿਕਤਾ ਸਾਡੇ ਅਤੇ ਲੋਕਾਂ ਦਰਮਿਆਨ ਇੱਕ ਦੀਵਾਰ ਦਾ ਕੰਮ ਕਰ ਰਹੀ ਹੈ। ਮੈਂ ਬਲਬੀਰੋ ਨੂੰ ਸਿਧਾਂਤ ਤਾਂ ਸਿਖਾ ਸਕਦੀ ਹਾਂ, ਪਰ ਭਾਸ਼ਾ ਨਹੀਂ। ਭਾਸ਼ਾ ਸਾਨੂੰ ਇਹਨਾਂ ਲੋਕਾਂ ਤੋਂ ਸਿੱਖਣੀ ਪਵੇਗੀ। ਉਸ ਨੂੰ ਇਹੀ ਸਮਝ ਆਇਆ ਕਿ ਲੋਕ ਲਹਿਰ ਦੀ ਖੜੌਤ ਦੇ ਬਹੁਤ ਮਹੱਤਵਪੂਰਨ ਕਾਰਨਾਂ ਚੋਂ ਇੱਕ ਕਾਰਨ ਭਾਸ਼ਾ ਦੀ ਬੇਸਮਝੀ ਵੀ ਹੈ। ਅਸੀਂ ਲੋਕਾਂ ਉੱਤੇ ਬੇਰਹਿਮ ਭਾਸ਼ਾ ਠੋਸ ਰਹੇ ਹਾਂ, ਜਿਸ ਨਾਲ ਉਹਨਾਂ ਦਾ ਦੂਰ ਦਾ ਵੀ ਵਾਸਤਾ ਨਹੀਂ। ਇੱਕ ਨਕਲੀ ਖੱਸੀ ਬਣਾਉਟੀਪਨ ਜਿਹੜਾ ਹੋਰ ਭਾਸ਼ਾਵਾਂ ਦਾ ਕੂੜ ਕਚਰਾ ਹੈ, ਇਸ ਦੀ ਹੋਂਦ ਚੰਦ ਕਿਰਤ ਵਿਹੂਣੇ ਲੋਕਾਂ ਤੱਕ ਸੀਮਤ ਹੈ, ਜਿਨ੍ਹਾਂ ਨੇ ਕਿਰਤੀ ਜਮਾਤ ਨੂੰ ਨਾ ਕੰਮ ਕਰਦੇ ਵੇਖਿਆ ਹੈ, ਨਾ ਹੀ ਖੂਨੀ ਲੜਾਈ ਲੜਦੇ ਵੇਖਿਆ ਹੈ। ਉਹਨਾਂ ਨੇ ਬੇਜਾਨ ਬੇਰਸ ਸ਼ਬਦ ਕਿਤਾਬਾਂ 'ਚੋਂ ਉਧਾਰ ਲਏ ਹੋਏ ਹਨ, ਜਦੋਂ ਕਿ ਕਿਰਤੀਆਂ ਕੋਲ ਮਤਾਬੀ ਡੱਬੀ ਵਾਂਗ ਜਲਦੇ ਤੇ ਰੰਗਾਂ 'ਚ ਰਸੇ ਹੋਏ ਤਿੱਖੀ ਗੰਧ ਵਾਲੇ ਸ਼ਬਦਾਂ ਦਾ ਭੰਡਾਰ ਹੈ। ਉਹਨਾਂ ਕੋਲ ਗਾਲ੍ਹਾਂ ਹਨ ਜਿਨ੍ਹਾਂ 'ਚ ਮੁਹੱਬਤ ਛੁਪੀ ਹੋਈ ਹੈ ਤੇ ਉਹ ਮੁਹੱਬਤੀ ਸ਼ਬਦ ਵੀ ਹਨ ਜੋ ਉਹ ਦੁਸ਼ਮਣ ਨੂੰ ਕਤਲ ਕਰਨ ਵਾਲੇ ਦਿਨ ਵਰਤਦੇ ਹਨ। ਬਹੁਤੀ ਵਾਰ ਸ਼ਬਦ ਜਾਲ ਅਸੀਂ ਆਪਣੀਆਂ ਨਾਕਾਮੀਆਂ, ਕਮਜ਼ੋਰੀਆਂ ਨੂੰ ਛੁਪਾਉਣ ਲਈ ਹੀ ਵਰਤਦੇ ਹਾਂ, ਜੋ ਕਿ ਕੋਈ ਕਿਰਤੀ ਕਦੇ ਨਹੀਂ ਵਰਤਦਾ।
ਕਾਂਡ ਸਤਾਰਵਾਂ। ਜਿਵੇਂ ਜਿਵੇਂ ਅੰਦੋਲਨ ਵੱਧ ਰਿਹਾ ਸੀ, ਉਸੇ ਤਰ੍ਹਾਂ ਹੀ ਮਾਸਟਰ ਅਜੈਬ ਦਾ ਅੰਦਰ ਵੀ ਤਬਦੀਲ ਹੋ ਰਿਹਾ ਸੀ। ਹੁਣ ਉਹ ਅੰਮ੍ਰਿਤ ਵੇਲੇ ਹੀ ਉੱਠ ਖੜਦਾ, ਡੇਰੇ 'ਚੋਂ ਸੱਚਿਦਾਨੰਦ ਦੇ ਸਲੋਕਾਂ ਦੀ ਆਵਾਜ਼ ਆ ਰਹੀ ਹੁੰਦੀ। ਸਵੇਰੇ ਸਵੇਰੇ ਉਹ ਪਿੰਡ ਤੋਂ ਬਾਹਰ-ਬਾਹਰ ਵਗਦੇ ਸੂਏ ਤੱਕ ਜਾਂਦਾ, ਤੇਜ਼ੀ ਨਾਲ ਵਾਪਸ ਮੁੜਦਾ। ਰਸਤੇ 'ਚ ਜੇ ਕੋਈ ਨੌਜਵਾਨ ਟੱਕਰਦਾ, ਉਸ ਨੂੰ ਸ਼ਾਮ ਨੂੰ ਗਰਾਊਂਡ ਪਹੁੰਚਣ ਦਾ ਸੱਦਾ ਦਿੰਦਾ। ਹੁਣ ਉਸਨੇ ਬਾਕਾਇਦਾ ਦੋ ਅਖਬਾਰਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ ਸਨ, ਇੱਕ ਅੰਗਰੇਜ਼ੀ, ਇੱਕ ਪੰਜਾਬੀ। ਅਖਬਾਰਾਂ ਰਾਹੀਂ ਉਸ ਨੂੰ ਮਾਲਵੇ ਦੇ ਇਸ ਦਲਿਤ ਅੰਦੋਲਨ ਦੀ ਪੂਰੀ ਖਬਰ ਪਹੁੰਚ ਰਹੀ ਸੀ। ਅਖਬਾਰਾਂ ਤੋਂ ਹੀ ਉਸ ਨੂੰ ਵੀਰਾਂ ਤੇ ਉਸਦੇ ਸਾਥੀਆਂ ਦੀਆਂ ਨਿੱਤ ਦੀ ਸਰਗਰਮੀ ਦਾ ਪਤਾ ਲੱਗਦਾ। ਉਸ ਨੂੰ ਅੰਦਰੋਂ ਅੰਦਰੀ ਇਸ ਦੀ ਬਹੁਤ ਖੁਸ਼ੀ ਹੁੰਦੀ ਕਿ ਵੀਰਾਂ ਉਸ ਦੀ ਵਿਦਿਆਰਥਣ ਹੈ। ਉਸ ਨੂੰ ਵੀਰਾਂ ਦੇ ਪਹਿਲੇ ਦਿਨ ਕਾਲਜ ਦੀ ਫੀਸ ਦਾ ਸੰਕਟ ਯਾਦ ਆਉਂਦਾ। ਅੱਜ ਵੀ ਉਸ ਦੇ ਘਰ ਦੇ ਹਾਲਤ ਵੇਖੋ, ਉਸ 'ਚ ਰੱਤੀ ਭਰ ਵੀ ਫਰਕ ਨਹੀਂ ਪਿਆ, ਨਾ ਹੀ ਇਸ ਦੇ ਪੈਣ ਦੀ ਗੁੰਜਾਇਸ਼ ਹੈ, ਪਰ ਇਹ ਕੁੜੀ ਸਭ ਕੁਝ ਦਰੜਦੀ ਕਿਵੇਂ ਅੱਗੇ ਵਧ ਰਹੀ ਸੀ। ਸ਼ਾਮ ਨੂੰ ਉਸਨੇ ਵੀਰਾਂ ਨੂੰ ਮਿਲਣ ਦਾ ਫੈਸਲਾ ਕੀਤਾ। ਵੀਰਾਂ ਹਾਲੇ ਕਾਲਜੋਂ ਹੁਣੇ ਆਈ ਸੀ। ਮਾਸਟਰ ਨੂੰ ਵੀਰਾਂ ਪਹਿਲਾਂ ਨਾਲੋਂ ਥੋੜੀ ਬਦਲੀ ਬਦਲੀ ਜਿਹੀ ਲੱਗੀ। ਜੀਨ ਕੁੜਤਾ, ਸਿਰ ਤੇ ਸਕਾਰਫ, ਪਹਿਲਾਂ ਨਾਲੋਂ ਥੋੜਾ ਭਰਿਆ ਭਰਿਆ ਬਦਨ। ਉਸ ਦੀ ਸ਼ਖਸੀਅਤ ਨਿਖਰ ਆਈ ਸੀ। ਉਸ ਦਾ ਬੇਡਰ ਤੇ ਨਿਰਭੈ ਅੰਦਾਜ਼ ਉਸ ਅੰਦਰ ਇੱਕ ਚੰਗੇ ਆਗੂ ਬਣਨ ਦਾ ਸੰਕੇਤ ਸੀ। ਸੀਬੋ ਨੂੰ ਅੱਜ ਪਹਿਲੀ ਵਾਰ ਦਿਲੋਂ ਖੁਸ਼ੀ ਹੋਈ ਕਿ ਕੋਈ ਕੰਮ ਦਾ ਬੰਦਾ ਇਸ ਕੁੜੀ ਨੂੰ ਮਿਲਣ ਆਇਆ ਹੈ। ਵੀਰਾਂ ਨੂੰ ਮੋਟਰਸਾਈਕਲ ਤੇ ਛੱਡਣ ਆਉਂਦੇ ਉਸਦੇ ਸਾਥੀ ਉਸ ਨੂੰ ਵਿਆਹ ਵਰਗੇ ਲੱਗਦੇ। ਉਸ ਨੂੰ ਲੱਗਦਾ ਸੀ ਕਿ ਇਹ ਭਾਂਤ-ਭਾਂਤ ਦੀ ਲੱਕੜੀ ਇੱਕ ਦਿਨ ਕੋਈ ਨਵਾਂ ਚੰਦ ਹੀ ਚਾੜੇਗੀ। ਮਾਸਟਰ ਤੇ ਵੀਰਾਂ ਕਾਫੀ ਦੇਰ ਗੱਲਾਂ ਕਰਦੇ ਰਹੇ। ਸੀਬੋ ਨੇ ਇੱਕ ਦੋ ਵਾਰ ਨੇੜੇ ਹੋ ਕੇ ਉਹਨਾਂ ਦੀਆਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਸ ਨੂੰ ਇਹ ਗੱਲਾਂ ਕਿਸੇ ਹੋਰ ਹੀ ਜਹਾਨ ਦੀਆਂ ਲੱਗੀਆਂ। ਮਾਸਟਰ ਅਜੈਬ ਨੇ ਵੀਰਾਂ ਦੀ ਪੜ੍ਹਾਈ, ਪਿੰਡਾਂ ਅੰਦਰ ਚੱਲ ਰਹੇ ਜ਼ਮੀਨ ਅਧਿਕਾਰ ਅੰਦੋਲਨ ਬਾਰੇ ਪੂਰੇ ਵਿਸਥਾਰ 'ਚ ਜਾਣਕਾਰੀ ਲਈ। ਸਾਰੀ ਗੱਲਬਾਤ ਦੇ ਅਖੀਰ 'ਚ ਜਦੋਂ ਮਾਸਟਰ ਅਜੈਬ ਨੇ ਵੀਰਾਂ ਸਾਹਮਣੇ ਪਿੰਡ 'ਚ ਇੱਕ ਲਾਇਬ੍ਰੇਰੀ ਖੋਲ੍ਹਣ ਦਾ ਸੁਝਾਅ ਰੱਖਿਆ ਤਾਂ ਵੀਰਾਂ ਨੂੰ ਦਿਲੋਂ ਖੁਸ਼ੀ ਹੋਈ। ਉਸ ਨੂੰ ਲੱਗਿਆ ਕਿ ਉਸ ਨੂੰ ਪਿੰਡ ਵਿੱਚ ਬਹੁਤ ਵੱਡਾ ਸਹਾਰਾ ਮਿਲ ਗਿਆ ਹੈ। ਜੇ ਪਿੰਡ 'ਚ ਕੋਈ ਲਾਇਬ੍ਰੇਰੀ ਵਰਗਾ ਟਿਕਾਣਾ ਮਿਲ ਜਾਵੇ ਤਾਂ ਇਹ ਸੋਨੇ ਤੇ ਸੁਹਾਗਾ ਹੋਵੇਗੀ। ਦੂਸਰਾ, ਮਾਸਟਰ ਅਜੈਬ ਦਾ ਇਸ ਤਰ੍ਹਾਂ ਪਿੱਛੇ ਆ ਕੇ ਖੜ੍ਹ ਜਾਣਾ ਉਸ ਨੂੰ ਵੱਡੀ ਗੱਲ ਲੱਗਦੀ ਸੀ। ਇਹ ਮਾਸਟਰ ਅੰਦਰ ਹੋ ਰਹੀਆਂ ਸਾਰਥਿਕ ਤਬਦੀਲੀਆਂ ਦਾ ਸਬੂਤ ਵੀ ਸੀ। ਜਥੇਬੰਦੀ ਵੱਲੋਂ ਵੀਰਾਂ ਨੂੰ ਹੁਣ ਤੱਕ ਆਪਣੇ ਪਿੰਡ 'ਚ ਕੋਈ ਧਿਰ ਨਾ ਬਣਾਉਣ ਦਾ ਉਲਾਂਭਾ ਵੀ ਮਿਲਦਾ ਰਿਹਾ ਸੀ। ਧੰਨਵਾਦ।